ਸਾਡਾ ਕੋਈ ਹੱਲ ਜੇ ਹੋਇਆ ਹੁੰਦਾ, ਅਸੀਂ ਇੱਥੇ ਅੱਜ ਤਾਈਂ ਧਰਨਾ ਦਿੱਤਾ ਢਾਈ ਸਾਲ ਚ? ਅੱਜ ਤਾਈਂ ਅਸੀਂ ਕਦੇ ਨਹੀਂ ਦਿੱਤਾ।
ਸ਼ਾਂਤੀ ਨਾਲ ਗੱਲ ਕਰੋ। ਆਪਾਂ ਬੈਠ ਕੇ ਗੱਲ ਕਰਦੇ ਹਾਂ। ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਮੈਂ ਕਿਹੜਾ ਇਹਨਾਂ ਨੇ
ਕੋਈ ਗੱਲ ਨਹੀਂ ਜੀ, ਅਫਸਰ ਇੱਥੇ ਆ ਕੇ ਗੱਲ ਕਰ ਲੈਣ ਜੀ, ਸਾਰੀ ਪਬਲਿਕ ਬੈਠੀ ਹੈ।
ਬੈਠੇ ਤੇ ਅਫਸਰ ਸਰ, ਪਤਾ ਲੱਗਦਾ ਕੀ ਗੱਲ ਹੋਈ ਹੈ, ਕੀ ਸਾਹਿਬ ਆਏ, ਐਕਸ਼ਨ ਸਾਹਿਬ ਆਏ, ਅਫਸਰ ਨਾਲ ਹੀ ਹੈ ਸਰ ਉੱਥੇ। ਕਮਿਸ਼ਨਰ ਸਾਹਿਬ
ਪ੍ਰਧਾਨ ਜੀ, ਮੇਰੀ ਇੱਕ ਗੱਲ ਦੱਸੋ, ਆਪਾਂ ਅੰਦਰ ਬਹਿ ਕੇ ਕਿੰਨੇ ਵਾਰ ਮੀਟਿੰਗਾਂ ਕਰਦੇ?
ਫਿਰ ਮਸਲਾ ਹੱਲ ਵੀ ਕੀਤਾ ਫਿਰ।
ਉਹ ਠੀਕ ਹੈ।
ਮਸਲਾ ਹੱਲ ਹੋ ਜਾਂਦਾ, ਧਰਨਾ ਲੱਗਦਾ ਹੀ
ਜੇ ਦੋ ਨੰਬਰ ਗਲੀ ਅਮਰਪੁਰਾ ਦਾ
ਪੰਤਾਲੀ ਲੱਖ ਰੁਪਏ ਪਾਸ ਕੀਤਾ ਬੰਗੀ ਨਗਰ ਦਾ।
ਹੋਇਆ ਪਾਸ, ਗੱਲ ਤਾਂ ਸੁਣੋ ਨਾ, ਪਰ ਜਿਹੜੀ ਡੀਸਲੇਟਿੰਗ ਹੋਣੀ ਹੈ ਅਮਰਪੁਰਾ ਦੋ ਨੰਬਰ, ਤਿੰਨ ਨੰਬਰ ਦੀ, ਉਹ ਤਾਂ ਨਹੀਂ ਹੋਈ ਨਾ ਸਰ। ਸਾਡੀ ਮਜਬੂਰੀ ਸਮਝੋ, ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ।
ਉਹ ਵੀ ਹੋ ਜਾਊਗਾ, ਆ ਜਾਓ ਆਪਾਂ, ਆਓ ਸਾਨੂੰ।
ਸਰ ਜੀ, ਬੇਨਤੀ ਇੱਕ ਰਿਕਵੈਸਟ ਹੈ।
ਆ ਜਾਓ ਫਿਰ, ਸਾਰੇ ਆਣਗੇ ਸਾਡੀ ਆ ਜਾਓ।
ਹਨਾ ਆਜੋ ਜੀ,
ਸੀਵਰੇਜ ਬੋਰਡ। ਪ੍ਰਧਾਨ ਜੀ, ਅੱਜ ਤਮਾਮ ਬਠਿੰਡਾ ਦੇ ਲੋਕ ਨਗਰ ਨਿਗਮ ਬਠਿੰਡਾ
ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ, ਨਗਰ ਨਿਗਮ ਨਗਰ ਨਿਗਮ ਨਗਰ ਨਿਗਮ ਹਾਏ ਹਾਏ, ਨਗਰ ਨਿਗਮ ਹਾਏ ਹਾਏ, ਨਗਰ ਨਿਗਮ ਹਾਏ ਹਾਏ, ਨਗਰ ਨਿਗਮ ਹਾਏ ਹਾਏ, ਨਗਰ ਨਿਗਮ ਹਾਏ ਹਾਏ।
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ,
ਸੀਵਰ ਬੋਰਡ ਸੀਵਰ ਬੋਰਡ,
ਹਾਏ ਹਾਏ, ਮੁਰਦਾਬਾਦ, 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 ਨਗਰ ਨਿਗਮ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਹਾਏ ਹਾਏ ਹਾਏ। ਸੀਵਰ ਬੋਰਡ ਮੁਰਦਾਬਾਦ।
ਤੁਹਾਡੇ ਕਹਿਣ ਤੇ ਹੀ ਪੰਤਾਲੀ ਲੱਖ ਰੁਪਏ ਮਨਜ਼ੂਰ ਕੀਤਾ, ਪੰਤਾਲੀ ਲੱਖ ਰੁਪਏ ਐਵੇਂ ਨਹੀਂ ਕੀਤਾ, ਐਵੇਂ ਨਹੀਂ ਕੀਤਾ। ਉਹ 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 ਤੁਸੀਂ ਤੁਸੀਂ ਚਲੇ ਗਏ ਸੀ ਮੀਟਿੰਗ ਚੋਂ, ਤੁਸੀਂ ਮੀਟਿੰਗ 'ਚ ਹੈ ਵੀ ਨਹੀਂ ਸੀ।
ਵੀ ਕਰਦੇ ਸੀ। ਪੂਰੀ ਮੀਟਿੰਗ ਸੁਣ ਕੇ ਝੂਠ ਹੈ ਇਹ।
ਫਿਰ ਫਿਰ ਅਸੀਂ ਪੰਤਾਲੀ ਲੱਖ ਮੈਂ ਉਹਨੂੰ ਫੋਨ ਕੀਤਾ, ਪੁੱਛ ਲਓ, ਤੈਨੂੰ ਫੋਨ ਕੀਤਾ ਕਿ ਨਹੀਂ?
ਪੂਰੀ ਮੀਟਿੰਗ ਕਰਕੇ ਗਏ ਆ, ਐਂਡ ਤੇ ਤੁਹਾਨੂੰ ਚਿੱਠੀ ਦਿੱਤੀ ਹੈ।
ਮੈਂ ਤੈਨੂੰ ਦੱਸਿਆ ਨਹੀਂ ਤੈਨੂੰ ਦੱਸਿਆ ਨਹੀਂ ਫੋਨ
ਗੱਲ ਸੁਣੋ ਮੇਰੀ। ਮੈਨੂੰ ਦੱਸਿਆ, ਮੈਂ ਧੰਨਵਾਦ ਵੀ ਕਰਿਆ ਉਹ ਪ੍ਰੋਜੈਕਟ ਲਈ, ਪਰ ਡੀਸਲੇਟਿੰਗ ਕਰਾਉਣਾ ਤਾਂ ਆਪਣਾ ਫਰਜ਼ ਬਣਦਾ ਹੈ ਨਾ।
ਫੋਨ ਕਰਕੇ ਦੱਸਿਆ ਬਕਾਇਦਾ ਨੂੰ।
ਤੁਸੀਂ ਕਿਹਾ ਇਹ ਤਾਂ ਬੋਲਦੇ ਨਹੀਂ, ਚਲੋ ਸੁਣੀਏ ਹੀ ਨਾ।
ਇੱਕ ਗੱਲ ਸੁਣੋ, ਬੰਗੀ ਨਗਰ ਦੀ ਡਿਸਿਲਟਿੰਗ ਮੈਂ ਖੁਦ ਇਹਨਾਂ ਦੇ ਨਾਲ ਈਵਨ that ਕਿ ਸ਼ਾਮ ਤੱਕ ਕੀਤੀ ਹੈ।
ਪਰ ਅਮਰਪੁਰੇ ਦਾ ਹਾਲ ਦੇਖੋ ਨਾ।
ਜੋ ਮੇਰੀ ਸੁਣੋ, ਕੀ ਕੀਤਾ ਉੱਥੇ?
ਬੰਗੀ ਨਗਰ ਦੀ ਮੇਨ ਲਾਈਨ ਦੀ
ਸਾਡੇ ਬੁੜੀਆਂ ਲੜ ਲੜ ਨਾ ਰੋਜ਼ ਮਰਦੀਆਂ, ਸਾਡਾ ਨਿਕਲਣਾ
ਅੰਦਰਲੀਆਂ ਗਲੀਆਂ ਦਾ ਬੁਰਾ ਹਾਲ ਹੈ।
ਅੱਠ ਇੰਚੀ ਜਿਹੜੀ ਲਾਈਨ ਹੈਗੀ ਹੈ ਨਾ ਉੱਥੇ
ਗਾਰੇ ਨਾਲ ਭਰੀ ਪਈ ਆ, ਜਾ ਕੇ ਅਗਲੇ ਅੱਗੋਂ ਸਾਨੂੰ ਆਂਹਦੇ ਸਾਨੂੰ ਮਸ਼ੀਨ ਦਿਓ, ਮਸ਼ੀਨ ਐਮਸੀਆਂ ਨੂੰ ਮਿਲੀ ਆ, ਕਿੱਥੇ ਕਿਹੜੇ ਐਮਸੀ ਨੂੰ ਮਿਲੀ, ਸਾਨੂੰ ਦੱਸੋ ਮਸ਼ੀਨ।
ਐਨਜੀਓ ਸਾਹਿਬ, ਅੰਦਰ
ਬੰਗੀ ਨਗਰ ਦੀ ਮੇਨ ਲਾਈਨ ਦੀ ਡਿਸਿਲਟਿੰਗ ਮੈਂ ਖੁਦ ਕਰਵਾਈ ਹੈ।
ਤੁਸੀਂ ਅੰਦਰ
ਅੰਦਰਲੀਆਂ ਗਲੀਆਂ ਅੰਦਰਲੀਆਂ ਗਲੀਆਂ ਨਾ ਪ੍ਰਧਾਨ ਜੀ, ਇੱਕ ਵਾਰ ਨਾ ਤੁਸੀਂ, ਮੈਂ ਦੱਸਦਾ ਇੱਕ ਛੋਟੇ ਹਾਥੀ ਤੇ ਉਹ ਛੋਟੀ ਮਸ਼ੀਨ ਪੰਜੇ ਨਾਲ ਗਾਰ ਕੱਢ ਕੇ ਉਹ ਮਿਲੀ ਸੀਗੀ ਸਾਨੂੰ ਪਹਿਲਾਂ, ਉਹ ਉਹ ਚੱਲੀ ਹੈ ਤਾਂ ਸਾਡਾ ਵਧੀਆ ਸਾਲ ਟੱਪ ਗਿਆ।
ਪ੍ਰਧਾਨ ਜੀ, ਲੋਕ
ਹੁਣ ਕੀ ਹੈ, ਮੇਨ ਲਾਈਨ ਤਾਂ ਸਾਫ਼ ਹੋ ਗਈ, ਪਰ ਅੰਦਰਲੀਆਂ ਗਲੀਆਂ ਦਾ ਤਾਂ ਉਹੀ ਹਾਲ ਹੈ ਨਾ। ਅੰਦਰਲੀਆਂ ਗਲੀਆਂ ਦੀ ਤਾਂ ਉਹ ਮਸ਼ੀਨ ਸਾਨੂੰ ਚਾਹੀਦੀ ਹੈ ਨਾ, ਉਹ ਮਿਲੀ ਨਹੀਂ।
ਤੁਹਾਡੀ ਗੱਲ ਮੇਨ ਲਾਈਨ ਤੇ ਕਲੀਨ ਕੀਤਾ ਇਸੇ ਛੋਟੀਆਂ
ਕੀਤਾ ਗਿਆ ਵੱਖ-ਵੱਖ ਮੁਹੱਲੇ ਦੇ ਨਿਵਾਸੀਆਂ ਵੱਲੋਂ, ਕੀ ਕਹਿਣਾ ਚਾਹੋਗੇ?
ਵੱਖ-ਵੱਖ ਵਾਰਡਾਂ ਦੇ ਲੋਕਾਂ ਨੇ ਜੋ ਪ੍ਰਦਰਸ਼ਨ ਕੀਤਾ, ਸਮੱਸਿਆ ਉਹਨਾਂ ਦੀ ਗੰਭੀਰ ਸੀ, ਬਹੁਤ ਗੰਭੀਰ ਸੀ। ਅਸੀਂ ਵੀ ਜਾਣੂ ਹਾਂ, ਕਮਿਸ਼ਨਰ ਸਾਹਿਬ ਵੀ ਜਾਣੂ ਇਸ ਗੱਲ ਤੋਂ। ਔਰ ਉਹਨਾਂ ਨੂੰ ਮੈਂ ਇਹੀ ਗੱਲ ਸਮਝਾ ਕੇ ਆਇਆ ਸੀ ਬਾਹਰ ਜਾ ਕੇ ਬਈ ਟੇਬਲ ਟਾਕ ਤੇ ਬੈਠ ਕੇ ਹੀ ਮਸਲਾ ਹੱਲ ਹੋਊਗਾ, ਤੁਸੀਂ ਅੰਦਰ ਆ ਜਾਓ, ਆਪਾਂ ਬੈਠ ਕੇ ਕਮਿਸ਼ਨਰ ਸਾਹਿਬ, ਐਸਸੀ ਸਾਹਿਬ, ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਸਾਰੇ ਅਫਸਰ ਬੈਠੇ ਆ ਔਰ ਬੈਠ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਅੱਜ ਜਿਹੜੇ ਐਮਸੀ ਸਾਹਿਬਾਨ ਨੇ ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਬਿਠਾ ਕੇ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕਰਾਤੀ ਔਰ ਕਮਿਸ਼ਨਰ ਸਾਹਿਬ ਨੇ ਔਰ ਸਾਰੇ ਅਧਿਕਾਰੀਆਂ ਨੇ ਸੀਵਰ ਬੋਰਡ ਨੂੰ ਪੂਰੇ ਅਧਿਕਾਰ ਦਿੱਤੇ ਵੀ ਤੁਸੀਂ ਕਿਰਾਏ ਤੇ ਮਸ਼ੀਨਰੀ ਲਓ, ਜਿਵੇਂ ਮਰਜ਼ੀ ਕਰੋ, ਸ਼ਹਿਰ ਦੀ ਜਿਹੜੀ ਮੇਨ ਲਾਈਨੋਂ ਪਾਰ ਜ਼ਿਆਦਾ ਸਮੱਸਿਆ ਹੈ ਉਹਦਾ ਹੱਲ ਤੁਰੰਤ ਕੀਤਾ ਜਾਵੇ। ਔਰ ਉਸ ਤੋਂ ਬਾਅਦ ਅਮਰਪੁਰਾ ਬਸਤੀ ਦੇ ਵਿੱਚ ਤਿੰਨ ਨੰਬਰ ਗਲੀ ਦੇ ਵਿੱਚ ਦੋ ਨੰਬਰ ਤੇ ਢਾਈ ਨੰਬਰ, ਉੱਥੇ ਵੀ ਇਹੀ ਸਮੱਸਿਆ, ਉਹ ਅੱਜ ਤੋਂ ਹੀ ਸੀਵਰ ਬੋਰਡ ਦੇ ਅਧਿਕਾਰੀ ਐਕਸ਼ਨ ਦੇ ਵਿੱਚ ਆ ਜਾਣਗੇ ਔਰ ਉਹ ਕੋਸ਼ਿਸ਼ ਕਰਨਗੇ ਵੀ ਕਾਫੀ ਹੱਦ ਤੱਕ ਉਹਨਾਂ ਨੂੰ ਰਾਹਤ ਦਿੱਤੀ ਜਾ ਸਕੇ, ਉਹਨਾਂ ਦਾ ਹੱਲ ਸਮੱਸਿਆ ਦਾ ਕੀਤਾ ਜਾ ਸਕੇ।
ਕਿੰਨੇ ਵਾਰਡ ਦੇ ਐਮਸੀ ਅੱਜ ਇੱਥੇ ਪ੍ਰਦਰਸ਼ਨ ਵਾਸਤੇ ਆਏ ਸੀ?
ਤਿੰਨ ਵਾਰਡਾਂ।
ਤਿੰਨ ਵਾਰਡ ਦੇ ਜੀ।
ਕਿਹੜੇ ਵਾਰਡ ਦੀ ਸਮੱਸਿਆ ਕਿੱਥੇ ਹੈ ਜੀ ਸਭ ਤੋਂ ਜ਼ਿਆਦਾ? ਵੈਸੇ ਤਾਂ ਸਾਰੇ ਕੀਤੀ ਹੈ।
ਸੈਂਤੀ ਤੋਂ ਲੈ ਕੇ ਚਾਲੀ ਤੱਕ ਪਰਸਰਾਮ ਨਗਰ।
ਅੱਛਾ ਜੀ।
ਉਹ ਪਿਛਲੇ ਘੱਟੋ ਘੱਟ ਛੇ ਸੱਤ ਮਹੀਨਿਆਂ ਤੋਂ ਹੈ ਲਗਾਤਾਰ, ਔਰ ਉਹ ਉੱਥੇ ਡੈਰੀਆਂ ਜ਼ਿਆਦਾ ਹੋਣ ਕਰਕੇ ਗੋਹਾ ਸੀਵਰ ਦੇ ਵਿੱਚ ਆ ਜਾਂਦਾ ਤੇ ਸੀਵਰੇਜ ਜਾਮ ਹੋ ਜਾਂਦਾ ਹੈ। ਉਸ ਤੋਂ ਬਾਅਦ ਗੋਰਾ ਸਿੱਧੂ ਦੇ ਵਾਰਡ ਦੇ ਵਿੱਚ ਤੇਤੀ ਨੰਬਰ, ਪੈਂਤੀ ਨੰਬਰ ਤੇ ਵਿਸ਼ਵਕਰਮਾ ਮੰਦਿਰ ਦੇ ਇਲਾਕੇ ਦੇ ਵਿੱਚ ਸਮੱਸਿਆ ਸੀਗੀ। ਗੋਬਿੰਦ ਮਸੀਹ, ਉਹਦੀ ਮਾਤਾ ਸ਼ੀਲਾ ਰਾਣੀ ਐਮਸੀ, ਉਹ ਵੀ ਆਏ ਸੀ। ਉਹਨਾਂ ਦੇ ਵਾਰਡ ਦੇ ਵਿੱਚ ਦੋ ਨੰਬਰ, ਢਾਈ ਨੰਬਰ ਤੇ ਤਿੰਨ ਨੰਬਰ ਗਲੀ ਦੇ ਵਿੱਚ ਅਮਰਪੁਰਾ ਬਸਤੀ ਦੇ ਵਿੱਚ ਸਮੱਸਿਆ ਸੀਗੀ। ਔਰ ਸਾਡੇ ਬੰਗੀ ਨਗਰ ਦੇ ਵਿੱਚ ਜਿਵੇਂ ਦੱਸਿਆ ਐਸਡੀਓ ਸਾਹਿਬ ਨੇ, ਕਾਫੀ ਦਸ ਦਿਨ ਲਾ ਕੇ ਬੰਗੀ ਨਗਰ ਤਕਰੀਬਨ ਸਾਰਾ ਸਾਫ਼ ਕਰਤਾ। ਔਰ ਬੰਗੀ ਨਗਰ ਦਾ ਅਸੀਂ ਪੰਤਾਲੀ ਲੱਖ ਰੁਪਏ ਦਾ ਐਸਟੀਮੇਟ ਵੀ ਪਾਸ ਕੀਤਾ ਤਾਂ ਕਿ ਉਹ ਲਾਈਨਾਂ ਜਿਹੜੀਆਂ ਉੱਚੀਆਂ ਚੱਕ ਕੇ ਉਹਨੂੰ ਸਮੱਸਿਆ ਨੂੰ ਸਮਾਧਾਨ ਕੀਤਾ ਜਾ ਸਕੇ। ਉਹ ਮੇਰੇ ਖਿਆਲ ਦੋ ਚਾਰ ਦਿਨਾਂ ਟੈਂਡਰ ਲੱਗ ਜੂਗਾ ਤੇ ਉਹਦਾ ਕੰਮ ਸ਼ੁਰੂ ਹੋ ਜੂਗਾ।
ਸ਼ਿਵ ਕਲੋਨੀ ਹੈ ਜਿਹੜੀ ਕਾਫੀ ਦੇਰ ਤੋਂ ਜੀ, ਉੱਥੇ ਤਾਂ ਹਰੇਵਾਈ ਵੀ ਜੰਮ ਗਈ।
ਸ਼ਿਵ ਕਲੋਨੀ ਦਾ ਵੀ ਲਗਭਗ ਮਸਲਾ ਹੱਲ ਹੋ ਗਿਆ ਹੈ। ਹੁਣ ਉੱਥੇ ਪਾਣੀ ਨਹੀਂ ਖੜਾ। ਉਹ ਹੁਣ ਉਹ ਉਸ ਦਾ ਵੀ ਅਸੀਂ ਲਾਈਨ ਰੀਪਲੇਸ ਦਾ ਪਾਸ ਕਰਤਾ ਹੈ।
ਪੰਦਰਾਂ ਲੱਖ ਦੇ ਕਰੀਬ ਮੇਰੇ ਖਿਆਲ ਹੈਗਾ, ਉਹ ਪੰਦਰਾਂ ਲੱਖ ਦੇ ਕਰੀਬ ਹੈਗਾ, ਉਹ ਵੀ ਅਸੀਂ ਪਾਸ ਕੀਤਾ।
ਮੇਅਰ ਸਾਹਿਬ, ਇੱਕ ਬਾਰਿਸ਼ਾਂ ਹੋ ਗਈਆਂ ਨੇ, ਸ਼ੁਰੂ ਹੋ ਗਈਆਂ, ਉਸ ਤੋਂ ਪਹਿਲਾਂ ਇੰਤਜ਼ਾਮ ਆ ਜਿਹੜੇ ਨਹੀਂ ਕਹਿੰਦੇ ਕੀਤੇ ਜਾਂਦੇ।
ਨਹੀਂ, ਜਿੱਥੇ ਤੱਕ ਦੋਨੇ ਨਹੀਂ, ਤੁਸੀਂ ਪਹਿਲਾਂ ਇੱਕ ਸਵਾਲ ਇੱਕ ਸਵਾਲ ਕਰੋ, ਇੱਕ ਸਵਾਲ ਦਾ ਜਵਾਬ ਲਓ, ਫਿਰ ਪਤਾ ਕੀ ਹੈ, ਸਵਾਲ ਤੇ ਜਵਾਬ ਦੋਨੇ ਉਲਝ ਜਾਂਦੇ ਆ।
ਰੋਡ ਜਾਲੀਆਂ ਵੀ ਕਾਫੀ ਜਿਹੜੀਆਂ।
ਜਿੱਥੇ ਤੱਕ ਤਾਂ ਬਾਰਿਸ਼ਾਂ ਦਾ ਸਵਾਲ ਹੈ, ਬਾਰਿਸ਼ਾਂ ਦਾ ਇਸ਼ੂ ਅਲੱਗ ਹੈ, ਸੀਵਰੇਜ ਜਾਮ ਹੋਣ ਵਾਲਾ ਇਸ਼ੂ ਅਲੱਗ ਹੈ, ਦੋਨੇ ਅਲੱਗ-ਅਲੱਗ ਇਸ਼ੂ ਹੈ। ਬਾਰਿਸ਼ਾਂ ਦਾ ਤਾਂ ਪਾਣੀ ਖੜਾ ਹੀ ਨਹੀਂ ਸ਼ਹਿਰ 'ਚ, ਦੋ ਚਾਰ ਘੰਟੇ ਦੇ ਵਿੱਚ ਸਾਰਾ ਪਾਣੀ ਸਾਫ਼ ਹੋ ਗਿਆ। ਇਹ ਜਿਹੜੀ ਸੀਵਰੇਜ ਦੀ ਸਮੱਸਿਆ ਹੈ, ਇਹ ਵਾਕਈ ਪੁਰਾਣੀ।
ਇਹ ਦੋ ਵੱਡੀਆਂ ਦੋ ਵੱਡੀਆਂ ਸਮੱਸਿਆ ਆਪਣੇ ਸ਼ਹਿਰ ਦੀਆਂ।
ਦੋ ਨਹੀਂ, ਤਿੰਨ ਤਿੰਨ ਸਮੱਸਿਆਵਾਂ ਵੱਡੀਆਂ ਹੈ।
ਹਾਂ।
ਉਹ ਕਮਿਸ਼ਨਰ ਸਾਹਿਬ ਨੇ ਵੀ ਅੱਜ ਐਸ ਡੀ ਓ ਸਾਹਿਬ ਨੂੰ ਕਹਿਤਾ ਵੀ ਜੋ ਵੀ ਕਿਰਾਏ 'ਤੇ ਲੈਣੀ ਹੈ ਮਸ਼ੀਨਾਂ ਕਿਰਾਏ 'ਤੇ ਲੈ ਲਓ, ਜੋ ਮਰਜ਼ੀ ਕਰੋ, ਜਿੱਥੋਂ ਮਰਜ਼ੀ ਲਿਆਓ, ਇਹ ਇਹਨਾਂ ਦਾ ਜਿਹੜਾ ਹੈ ਮਸਲਾ ਹੱਲ ਹੋਣਾ ਚਾਹੀਦਾ।
ਪ੍ਰਧਾਨ ਜੀ, ਜੇ ਗੱਲ ਕਰੀਏ ਇੰਨੇ ਟਾਈਮ ਦੀ।
ਲੋਕ ਇਕੱਠੇ ਹੋਏ ਸੀ, ਦਫ਼ਤਰ ਦੇ ਅੱਗੇ ਧਰਨਾ ਵੀ ਦਿੱਤਾ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ।
ਦੇਖੋ ਜੀ, ਸੀਵਰੇਜ ਦੀ ਕਈ ਜਗ੍ਹਾ ਤੇ ਆਪਣਾ ਜਿਵੇਂ ਕਿ ਲਾਈਨੋਂ ਪਾਰ ਏਰੀਆ, ਪਰਸਰਾਮ ਨਗਰ, ਪ੍ਰਤਾਪ ਨਗਰ, ਆਲਮ ਬਸਤੀ ਔਰ ਕੁਝ ਏਰੀਆਜ਼ ਹੋਰ ਵਾਰਡ ਉੱਥੇ ਆਪਣੇ ਦੇਖेंगे, ਉਨਤਾਲੀ ਨੰਬਰ ਵਾਰਡ ਤੋਂ ਲੈ ਕੇ ਛਿਆਲੀ ਨੰਬਰ, ਸੰਤਾਲੀ ਨੰਬਰ ਵਾਰਡ ਤੱਕ ਕਾਫੀ ਏਰੀਆਜ਼ ਸਾਡੇ ਅਫੈਕਟਡ ਹੈ ਸੀਵੇਜ ਦੇ ਇਸ਼ੂਜ਼ ਕਰਕੇ, ਕਿਉਂਕਿ ਜਿਹੜੀ ਆਪਣੀ ਕੁਝ ਮੇਨ ਲਾਈਨਸ ਹੈ, ਆਲਮ ਬਸਤੀ ਦੀ ਮੇਨ ਲਾਈਨ ਹੈ, ਪ੍ਰਤਾਪ ਨਗਰ ਦੀ ਮੇਨ ਲਾਈਨ ਹੈ, ਉਹਦੀ ਡੀਸਿਲਟਿੰਗ ਦੇ ਵਿੱਚ ਥੋੜੀ ਸਲੋ ਪ੍ਰੋਗਰੈਸ ਹੋਣ ਕਰਕੇ ਪਾਣੀ ਪਿੱਛੇ ਖੜਾ ਹੋ ਗਿਆ ਤੇ ਕਈ ਕਾਫੀ ਟਾਈਮ ਤੋਂ ਇਹ ਪਾਣੀ ਖੜਿਆ ਸੀਗਾ।
ਜੀ।
ਇਹਦੀ ਆਪਾਂ ਪਹਿਲਾਂ ਵੀ ਇੱਕ ਦੇਖੋਗੇ ਤੁਸੀਂ ਇੱਕ ਮੀਟਿੰਗ ਕੀਤੀ ਸੀਗੀ ਹਾਊਸ ਦੇ ਪੂਰੇ, ਇੱਕ ਮੀਟਿੰਗ ਕੀਤੀ ਸੀਗੀ ਹਾਊਸ ਨੇ, ਇੱਕ ਸਟੈਂਡਿੰਗ ਕਮੇਟੀ ਵੀ ਬਣਾਈ ਸੀਗੀ ਪੰਜ ਮੈਂਬਰੀ, ਡਿਪਟੀ ਮੇਅਰ ਮਾਸਟਰ ਹਰਮਿੰਦਰ ਜੀ ਦੇ ਅੰਡਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀਗੀ ਸਾਰੀ ਸੋਲੂਸ਼ਨ ਦਾ ਸੋਲੂਸ਼ਨ ਕੱਢਣ ਵਾਸਤੇ ਪ੍ਰੋਬਲਮ ਦੀ। ਤੇ ਉਹਦੇ ਵਿੱਚ ਅਸੀਂ ਟੈਕਨੀਕਲੀ ਵੀ ਸਾਰੀ ਚੀਜ਼ ਚੈੱਕ ਕਰਵਾਈ। ਕਾਫੀ ਇਸ਼ੂਜ਼ ਇਸ ਤਰੀਕੇ ਦੇ ਹੈ ਕਿ ਤ੍ਰਿਵੇਣੀ ਜੋ ਕੰਪਨੀ ਇੰਗੇਜ ਕੀਤੀ ਗਈ ਸੀਗੀ, ਉਹਨਾਂ ਵੱਲੋਂ ਕੰਮ ਠੀਕ ਤਰੀਕੇ ਨਹੀਂ ਕੀਤਾ ਗਿਆ, ਤੋ ਲੋਕਾਂ ਦਾ ਇਸ ਚੀਜ਼ ਦੇ ਪ੍ਰਤੀ ਗੁੱਸਾ ਜਾਇਜ਼ ਹੈ। ਤੇ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਸੀਂ ਸੀਵਰੇਜ ਬੋਰਡ ਦੇ ਨਾਲ ਡਿਸਕਸ਼ਨਸ ਕਰਕੇ, ਮੀਟਿੰਗਾਂ ਕਰਕੇ, ਅੱਜ ਵੀ ਸਾਰੇ ਜਿਹੜੇ ਪਬਲਿਕ ਦੇ ਨੁਮਾਇੰਦੇ ਆਏ ਸੀਗੇ ਉਹਨਾਂ ਨਾਲ ਮੀਟਿੰਗਾਂ ਕਰਕੇ ਇਹ ਫੈਸਲਾ ਕੀਤਾ ਹੈ ਕਿ ਨਿਗਮ ਨਗਰ ਨਿਗਮ ਆਪ ਹੀ ਆਪਣੇ ਤਰਫੋਂ ਇਹ ਕੰਮ ਕਰਵਾਏਗੀ ਸੀਵਰੇਜ ਬੋਰਡ ਦੇ ਨਾਲ ਮਿਲ ਕੇ। ਜਿਹੜਾ ਕੰਮ ਤ੍ਰਿਵੇਣੀ ਵਗੈਰਾ ਹੈ, ਕੋਈ ਵੀ ਕੰਪਨੀ ਜਾਂ ਕੋਈ ਕੰਟਰੈਕਟਰ ਨਹੀਂ ਕਰ ਰਿਹਾ, ਉਹਨੂੰ ਦਰਕਿਨਾਰ ਕਰਦੇ ਉਹਨਾਂ ਦੇ ਰਿਸਕ ਐਂਡ ਕੋਸਟ ਤੇ ਅਸੀਂ ਇਹ ਕੰਮ ਕਰਵਾਵਾਂਗੇ।
ਜੀ ਜੀ।
ਤੇ ਉਹਦੇ ਵਾਸਤੇ ਜਿਹੜੀ ਐਡੀਸ਼ਨਲ ਮਸ਼ੀਨਰੀ ਅੱਜ ਦੇ ਟਾਈਮ ਸਾਡੇ ਕੋਲ ਜਿੰਨੀ ਮਸ਼ੀਨਰੀ ਹੈ ਉਹ ਵੀ ਅਸੀਂ ਡਿਪਲੋਏ ਕਰ ਰਹੇ ਹਾਂ, ਤੇ ਐਡੀਸ਼ਨਲ ਮਸ਼ੀਨਰੀ ਜਿਹੜੀ ਹੈਗੀ ਉਹ ਹਾਊਸ ਨੇ ਪਹਿਲਾਂ ਵੀ ਮੀਟਿੰਗ ਦੇ ਵਿੱਚ ਪ੍ਰਵਾਨਗੀ ਦਿੱਤੀ ਸੀਗੀ ਕਿ ਉਹਦੇ ਉੱਪਰ ਕੋਈ ਵੀ ਖਰਚਾ ਆਉਂਦਾ ਤਾਂ ਉਹਦੀ ਪੂਰਵ ਪ੍ਰਵਾਨਗੀ ਹਾਊਸ ਨੇ ਦੇ ਦਿੱਤੀ ਹੈ। ਤੇ ਕਮੇਟੀ ਦੀ ਕੱਲ੍ਹ ਵੀ ਅਸੀਂ ਇੱਕ ਕਮੇਟੀ ਦੀ ਮੇਜਰ ਮੀਟਿੰਗ, ਦੋ ਘੰਟੇ ਦੀ ਮੀਟਿੰਗ ਚੱਲੀ ਸੀਗੀ ਇਸ ਤੋਂ ਪਹਿਲਾਂ ਵੀ, ਜਿਸ ਦੇ ਵਿੱਚ ਇਹ ਡਿਸਾਈਡ ਕੀਤਾ ਸੀਗਾ ਕਿ ਕਿਵੇਂ ਆਪਾਂ ਫੇਜ਼ਡ ਮੈਨਰ ਦੇ ਵਿੱਚ ਨਗਰ ਨਿਗਮ ਓਵਰਆਲ ਸ਼ਹਿਰ ਦੇ ਵਾਟਰ ਸਪਲਾਈ ਤੇ ਸੀਵਰੇਜ ਨੂੰ ਓ ਐਂਡ ਐਮ ਨੂੰ ਟੇਕ ਓਵਰ ਕਰੇਗਾ ਤ੍ਰਿਵੇਣੀ ਤੋਂ ਤੇ ਵਾਟਰ ਸਪਲਾਈ ਸੀਵਰੇਜ ਬੋਰਡ ਤੋਂ। ਤਾਂ ਉਹਦੇ ਵਾਸਤੇ ਕੋਈ ਪੋਸਟ ਕ੍ਰੀਏਟ ਕਰਨੀ ਹੈ, ਉਹਦੇ ਵਾਸਤੇ ਕੋਈ ਫੰਡਸ ਕ੍ਰੀਏਟ ਕਰਨੇ, ਉਹਦੇ ਵਾਸਤੇ ਕੋਈ ਮਸ਼ੀਨਰੀ ਪ੍ਰੋਕਿਉਰ ਕਰਨੀ, ਉਹਦੀ ਸਾਰੀ ਚੀਜ਼ ਦੀ ਸਮੀਖਿਆ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ, ਅ, ਜਦੋਂ ਕੰਟਰੈਕਟਰ ਤੋਂ ਕੰਮ ਨਹੀਂ ਕੀਤਾ ਜਾਂਦਾ, ਸੀਵਰੇਜ ਬੋਰਡ ਵੀ ਇਸ ਦੇ ਵਿੱਚ ਥੋੜਾ ਸਾ ਢਿੱਲ ਢਿੱਲ ਵਰਤਦਾ ਹੈ ਤੇ ਸਾਡੀ ਅਕਾਊਂਟੇਬਿਲਟੀ ਲੋਕਾਂ ਪ੍ਰਤੀ ਘਟ ਜਾਂਦੀ ਹੈ।
ਜੀ, ਜੀ।
ਤੇ ਉਸ ਨੂੰ ਅ, ਜਵਾਬਦੇਹੀ ਨੂੰ ਅਸੀਂ ਮੁਕੰਮਲ ਕਰਨ ਲਈ ਨਗਰ ਨਿਗਮ ਆਪ, ਜਿਵੇਂ ਕਿ ਕਈ ਵੱਡੀ ਕਾਰਪੋਰੇਸ਼ਨ, ਲੁਧਿਆਣਾ, ਅੰਮ੍ਰਿਤਸਰ ਵਰਗੀ ਵੱਡੀ ਕਾਰਪੋਰੇਸ਼ਨ ਆਪਣੇ ਆਪ ਹੀ ਓ ਐਂਡ ਐਮ ਕਰ ਰਹੀ ਹੈ, ਉਸੇ ਤਰੀਕੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪ ਹੀ ਸਾਰਾ ਓ ਐਂਡ ਐਮ ਦਾ ਕੰਮ ਟੇਕ ਓਵਰ ਕਰ ਲਈਏ। ਇਨ ਅ ਫੇਜ਼ਡ ਮੈਨਰ ਅਸੀਂ ਕਰਾਂਗੇ ਇੱਕ ਸਾਥ ਤੱਕ, ਕਿਉਂਕਿ ਸਾਡੇ ਕੋਲ ਸਟਾਫ ਦੀ ਸ਼ਾਰਟੇਜ ਤੇ ਮੈਨ ਪਾਵਰ ਦੀ ਸ਼ਾਰਟੇਜ ਕਰਕੇ, ਕਿਉਂਕਿ ਉਹ ਸਟਾਫ ਔਰ ਮੈਨ ਪਾਵਰ ਸੀਵਰੇਜ ਬੋਰਡ ਤੇ ਤ੍ਰਿਵੇਣੀ ਕੋਲ ਹੈ, ਉਹ ਧੀਰੇ ਧੀਰੇ ਅਸੀਂ ਏਰੀਆ ਵਾਈਜ਼ ਟੇਕ ਓਵਰ ਕਰ ਰਹੇ ਹਾਂ। ਤੇ ਨਾਲੇ ਜਿਹੜੀ ਅੱਜ ਦੀ ਇਹਨਾਂ ਦੀ ਮੇਜਰ ਪ੍ਰੋਬਲਮ ਸੀਗੀ, ਉਹਨਾਂ ਵਾਸਤੇ ਇੱਕ ਐਕਸ਼ਨ ਪਲਾਨ ਬਣਾ ਦਿੱਤਾ ਗਿਆ, ਜਿਹਦੇ ਵਾਸਤੇ ਜਿਹਦੇ ਵਿੱਚ grab bucket machine, super sucker machine ਤੇ ਡੀਸਿਲਟਿੰਗ ਵਾਸਤੇ ਜਿਹੜੀ ਆਪਣੀ ਜੈਟਿੰਗ ਕਮ ਸਕਸ਼ਨ ਮਸ਼ੀਨਸ ਹੈ, ਉਹਨਾਂ ਨੂੰ ਅਸੀਂ ਲਗਾ ਰਹੇ ਹਾਂ ਤਾਂ ਕਿ ਜਲਦ ਤੋਂ ਜਲਦ ਇਸ ਦਾ ਨਿਪਟਾਰਾ ਕੀਤਾ ਜਾ ਸਕੇ।
ਠੀਕ ਹੈ।